ਤੁਸੀਂ ਪੰਜਾਬ ਦੇ ਸੀਐਮ ਰਹੇ ਹੋ ਤੇ ਨਸ਼ਾ ਖਤਮ ਹੋ ਸਕਦਾ ਹੈ, ਲੱਗ ਰਿਹਾ ਕਿ?
ਦੇਖੋ, ਕੋਈ ਕਾਰਨ ਨਹੀਂ, ਦੋ ਇਸ਼ੂਜ਼ ਨੇ ਇਸ 'ਚ। ਜਦੋਂ ਤੋਂ ਮੈਂ ਬਣਿਆ ਚੀਫ ਮਿਨਿਸਟਰ 2002 ਚ, ਪਹਿਲਾਂ ਕੀ ਹੁੰਦਾ ਸੀ, ਲੋਕ ਆਉਂਦੇ ਸੀ ਤਾਰਾਂ ਦੇ ਥੱਲਿਓਂ, ਫਿਰ ਨਦੀ ਟੱਪ ਕੇ, ਫਿਰ ਡਰੋਨ ਆਉਣ ਲੱਗੇ, ਸਿਰਫ ਨਦੀ ਨੂੰ, ਇਹ ਨਦੀ ਹੈ, ਨਦੀ ਨੂੰ ਟੱਪ ਕੇ ਬਸ ਇੰਨਾ, ਫਿਰ 7 ਕਿਲੋਮੀਟਰ, ਫਿਰ 7 ਕਿਲੋਮੀਟਰ ਸਾਨੂੰ ਬੀਐਸਐਫ ਨੂੰ ਦੇਣੀ ਪਈ ਕਿ ਤੁਸੀਂ ਪੈਟਰੋਲਿੰਗ 7 ਕਿਲੋਮੀਟਰ ਤੱਕ ਕਰੋ, ਇਸ ਕੰਮ ਨੂੰ ਰੋਕੋ। ਫਿਰ ਇਹ ਚਲੇ ਗਿਆ ਸੀ, ਡਰੋਨ ਚਲੇ ਗਏ ਸੀ 40 ਕਿਲੋਮੀਟਰ ਤੇ। ਫਿਰ ਅਸੀਂ 40 ਕਿਲੋਮੀਟਰ ਕਿਹਾ, ਤੁਸੀਂ ਉੱਥੇ ਤਾਈਂ ਵੀ ਪੜਤਾਲ ਕਰੋ। ਹੁਣ ਤਾਂ ਡਰੋਨ ਮੁਲਕ ਟੱਪ ਜਾਂਦੇ ਨੇ। ਤਾਂ ਹੁਣ ਅੱਜ ਕੱਲ੍ਹ ਮੇਰਾ ਖਿਆਲ ਹੈ 35 ਕਿਲੋਗ੍ਰਾਮ ਹੈਰੋਇਨ ਪੰਜਾਬ ਪੁਲਿਸ ਨੇ ਪਕੜੀ ਹੈ। Now this is, where is it coming from? ਉੱਥੋਂ ਆ ਰਿਹਾ, ਪਾਕਿਸਤਾਨ ਤੋਂ। ਪਾਕਿਸਤਾਨ ਦਾ ਇੱਕ ਮਕਸਦ ਹੈ ਕਿ ਪੰਜਾਬ ਦੀ ਜਨਤਾ ਨੂੰ ਔਰ ਖਾਸ ਕਰਕੇ ਨੌਜਵਾਨਾਂ ਨੂੰ ਖਤਮ ਕਰੋ। ਜਿੰਨੇ ਖਤਮ ਹੋਣਗੇ, ਉਹਨਾਂ ਦੀ ਤਾਕਤ ਵੱਧਦੀ ਹੈ ਇਸ ਬਾਰਡਰ ਏਰੀਆ ਤੇ।
ਅਫੀਮ ਦੀ ਖੇਤੀ ਦੀ ਮੰਗ ਕੀਤੀ ਜਾ ਰਹੀ ਹੈ, ਅਫੀਮ ਦੀ ਖੇਤੀ
ਜੇ ਆਪਾਂ ਪੰਜਾਬ ਦੀ ਗੱਲ ਕਰੀਏ ਲਾਅ ਐਂਡ ਆਰਡਰ ਦੀ, ਤੇ ਕਿਵੇਂ ਤੁਸੀਂ ਦੇਖਦੇ ਹੋ? ਕਿਉਂਕਿ ਤੁਹਾਡੀ ਵੀ ਸਰਕਾਰ ਰਹੀ ਹੈ ਕਿ ਤੁਸੀਂ ਵੀ ਸੀਐਮ ਰਹੇ ਹੋ, ਉਦੋਂ ਵੀ ਲਾਅ ਐਂਡ ਆਰਡਰ ਸੀਗਾ ਤੇ ਹੁਣ ਵੀ ਲਾਅ ਐਂਡ ਆਰਡਰ ਹੈ, ਕਿੱਦਾਂ ਦੇਖਦੇ ਹੋ?
ਕਿਸ ਚੀਜ਼ ਨੂੰ?
ਲਾਅ ਐਂਡ ਆਰਡਰ ਨੂੰ।
Sorry?
Law and order.
Law and order, ਦੇਖੋ, ਲਾਅ ਐਂਡ ਆਰਡਰ, ਗੈਂਗਸਟਰਿਜ਼ਮ ਤਾਂ ਬਹੁਤ ਵਧਿਆ ਹੋਇਆ ਹੈ। ਗੈਂਗਸਟਰਿਜ਼ਮ ਨੂੰ ਤਾਂ ਆਪਾਂ ਨੂੰ ਬਿਲਕੁਲ ਸਿੱਧਾ ਕਰਨਾ ਪਊ। ਮੈਂ ਤਾਂ ਕਰਤਾ ਸੀ ਸਿੱਧਾ। ਦੱਸੋ ਕਿਹੜੇ ਗੈਂਗਸਟਰ ਸੀ ਮੇਰੇ ਟਾਈਮ 'ਚ? ਜਿਹੜੇ ਸੇ ਫੜ ਕੇ ਅੰਦਰ ਕਰਤੇ ਸੇ। ਕਿਤੇ ਕਿਤੇ ਅਗਰ ਪੁਲਿਸ ਨਾਲ ਮੁਕਾਬਲਾ ਕਰਦੇ ਸੀ, ਪੁਲਿਸ ਠੋਕ ਦਿੰਦੀ ਸੀ ਉਹਨਾਂ ਨੂੰ। ਇਹ ਤਾਂ ਹੁੰਦਾ ਸੀ। ਹੁਣ ਤਾਂ ਸਾਰੇ ਕਿਤੇ ਗੈਂਗਸਟਰ ਹੀ ਗੈਂਗਸਟਰ ਹੀ ਘੁੰਮ ਰਹੇ ਨੇ।
ਤੁਸੀਂ ਆਪਣੇ